Ludhiana ਦੇ ਹਲਕਾ ਪੱਛਮੀ ਤੋਂ ਵਿਧਾਇਕ Gurpreet Gogi ਨੇ Ludhiana ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਤੇ ਇੱਕ ਵਾਰ ਫਿਰ ਤੋਂ ਨਿਸ਼ਾਨਾ ਸਾਧਿਆ ਹੈ। ਦੱਸ ਦਈਏ ਕਿ ਐਮਪੀ ਰਵਨੀਤ ਬਿੱਟੂ ਵੱਲੋਂ ਸਕੂਲ ਆਫ ਐਮੀਨੈਂਸ ਦੇ ਕੀਤੇ ਉਦਘਾਟਨ ਨੂੰ ਲੈ ਕੇ ਸਵਾਲ ਚੁੱਕੇ ਗਏ ਸੀ, ਜਿਸ ਤੇ ਵਿਧਾਇਕ ਗੋਗੀ ਨੇ ਬੋਲਦੇ ਹੋਏ ਕਿਹਾ ਕਿ ਵਿਰੋਧੀਆਂ ਦਾ ਕੰਮ ਹੈ ਖਲਲ ਪਾਉਣਾ ਅਤੇ ਉਹਨਾਂ ਵੱਲੋਂ ਆਪਣਾ ਕੰਮ ਕੀਤਾ ਜਾ ਰਿਹਾ ਹੈ। ਕਿਹਾ ਹੈ ਕਿ ਅਸੀਂ ਆਪਣਾ ਕੰਮ ਕਰਕੇ ਆਪਣੀ ਲਕੀਰ ਨੂੰ ਵੱਡਾ ਕਰ ਰਹੇ ਹਾਂ ਅਤੇ ਇਹ ਕੰਮ ਨਾ ਕਰਕੇ ਆਪਣੀ ਲਕੀਰ ਨੂੰ ਛੋਟਾ ਕਰ ਰਹੇ ਨੇ। ਕਿਹਾ ਕਿ ਲੋਕਾਂ ਦੇ ਨਕਾਰੇ ਹੋਏ ਲੀਡਰਾਂ ਤੇ ਕੋਈ ਚਰਚਾ ਨਹੀਂ ਕਰਨੀ ਚਾਹੀਦੀ। ਹੋਰ ਕੀ ਗੱਲਬਾਤ ਕੀਤੀ ਹੈ ਉਹਨਾਂ, ਤੁਹਾਨੂੰ ਇਸ ਵੀਡੀਓ 'ਚ ਦੱਸਦੇ ਹਾਂ।
ਤੇ ਦੂਸਰਾ ਲੋਕਾਂ ਦੀਆਂ ਸਮੱਸਿਆ।
ਦੇਖੋ, ਗੱਲ ਇਹ ਆ, ਇਹ ਮੇਰਾ ਪਰਿਵਾਰ ਆ, ਮੇਰਾ ਟੱਬਰ ਆ, ਵਾਰਡ ਨੰਬਰ 82 ਮਲੇਰਕੋਟਲਾ ਹਾਊਸ। ਤੁਸੀਂ ਦੇਖੋ ਸਾਰੇ ਹਰ ਘਰ ਦਾ ਜੀ, ਭੈਣ, ਮੇਰਾ ਵੀਰ, ਮੇਰੇ ਬਜ਼ੁਰਗ, ਮੇਰੇ ਬੱਚੇ ਸਾਰੇ ਇੱਥੇ ਬਾਹਰ ਆਏ ਹੋਏ ਨੇ ਸਿਰਫ ਪਿਆਰ ਦੇ ਨਾਲ। ਇੱਕ ਦੂਜੇ ਨੂੰ ਅਸੀਂ ਪਿਆਰ ਵੰਡਦੇ ਹਾਂ, ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ ਤੇ ਆਪਣੇ ਖੁਸ਼ੀਆਂ ਦੇ ਪਲ ਵੀ ਸਾਂਝੇ ਕਰਦੇ ਹਾਂ, ਗਮੀਆਂ ਦੇ ਵੀ ਕਰਦੇ ਹਾਂ। ਉਹਦੇ ਨਾਲ ਨਾਲ ਜੋ ਮੇਰੇ ਪਰਿਵਾਰ ਦੀਆਂ ਮਲੇਰਕੋਟਲਾ ਹਾਊਸ ਦੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਵੀ ਅਸੀਂ ਨੇਪਰੇ ਚਾੜ੍ਹਨਾ, ਉਹਨਾਂ ਦਾ ਵੀ ਅਸੀਂ ਹੱਲ ਕੱਢਣਾ। ਤੇ ਕਿਉਂਕਿ ਉਮੀਦਾਂ ਮੇਰੇ 'ਤੇ ਨੇ ਮੇਰੇ ਪਰਿਵਾਰ ਦੀਆਂ, ਤੇ ਮੇਰਾ ਫਰਜ਼ ਬਣਦਾ ਮੈਂ ਉਹ ਉਮੀਦਾਂ 'ਤੇ ਖਰਾ ਉਤਰਾਂ। ਔਰ ਜੋ ਜੋ ਪਿੱਛੇ ਇਹਨਾਂ ਦੇ ਕੰਮ ਸੀਗੇ, ਮਲੇਰਕੋਟਲਾ ਹਾਊਸ ਪਾਰਕ ਬਣਾਉਣੀ ਸੀ, ਉਹ ਬਣ ਚੁੱਕੀ। ਤੁਸੀਂ ਦੇਖੋ ਕਿੱਡੀ ਖੂਬਸੂਰਤ ਬਾਹਰ ਪਾਰਕ ਬਣੀ ਆ, ਜਿਹੜੀ ਪਿਛਲੇ 20 ਸਾਲ ਤੋਂ ਬਣੀ ਨਹੀਂ ਸੀ। ਮੈਂ ਕਿਹਾ ਇੰਨੇ ਕੁ ਸਾਲ ਤਾਂ ਹੋ ਹੀ ਗਏ ਹੋਣੇ ਨੇ ਜੀ। ਤੇ ਹੁਣ ਤਕਰੀਬਨ ਜੋ ਵੀ ਇੱਥੋਂ ਦੇ ਹੋਰ ਕੰਮ ਦੱਸੇ ਗਏ ਨੇ ਮੈਨੂੰ ਮੇਰੇ ਪਰਿਵਾਰ ਨੇ, ਉਹ ਅਸੀਂ ਕਰਕੇ ਫਿਰ ਪਰਿਵਾਰ 'ਚ ਆ ਕੇ ਖੁਸ਼ੀਆਂ ਮਾਣਾਂਗੇ ਔਰ ਬੈਠਾਂਗੇ, ਹੱਸਾਂਗੇ, ਖੇਡਾਂਗੇ।
ਐਮਐਲਏ ਸਾਹਿਬ, ਇਹ ਗਾਣਾ ਸੀਐਮ ਸਾਹਿਬ ਲਈ ਸੀ, ਲੋਕਾਂ ਦੇ ਲਈ ਸੀ?
ਹੈਂ?
ਜਿਹੜਾ ਗਾਣਾ ਗਾਇਆ ਸੀਐਮ ਸਾਹਿਬ ਦੇ ਲਈ ਸੀ ਜਾਂ ਲੋਕਾਂ ਲਈ ਸੀਗਾ?
ਕਿ ਲੋਕਾਂ ਦੇ ਲਈ?
ਦੇਖੋ, ਮਾਨਯੋਗ ਸਾਡੇ ਸੀਐਮ ਸਾਹਿਬ ਵੀ ਸਾਡੇ ਸਿਪਾਹ ਸਲਾਰ ਨੇ, ਸਾਡੇ ਪੰਜਾਬ ਦਾ ਮਾਣ ਨੇ ਉਹ, ਭਗਵੰਤ ਮਾਨ ਪੰਜਾਬ ਦੇ ਮਾਣ।
ਜੀ।
ਔਰ ਇਹ ਲੋਕਾਂ ਲਈ ਵੀ ਮੇਰਾ ਲੋਕ ਨਹੀਂ ਹੈ, ਮੇਰੇ ਪਰਿਵਾਰ ਆ। ਤੇ ਆਪਣੇ ਅਸੀਂ ਜਦੋਂ ਪਰਿਵਾਰ 'ਚ ਬਹਿੰਦੇ ਹਾਂ, ਹੱਸਦੇ ਖੇਡਦੇ ਹਾਂ, ਖੁਸ਼ੀ ਦਾ ਪਲ ਆ, ਤੇ ਇਸ ਕਰਕੇ ਸੀ।
ਐਮਐਲਏ ਸਾਹਿਬ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਅੱਜ ਫਿਰ ਤੋਂ ਰਵਨੀਤ ਸਿੰਘ ਬਿੱਟੂ ਨੇ ਸਵਾਲ ਚੁੱਕੇ ਨੇ ਸਕੂਲ ਆਫ ਐਮੀਨੈਂਸ ਨੂੰ ਲੈ ਕੇ। ਉਹ ਕਹਿੰਦੇ ਕਿ ਇਹ ਜਿਹੜੇ ਉਦਘਾਟਨ ਕੀਤਾ ਗਿਆ ਸੀ, ਇਹ ਪਹਿਲਾਂ ਹੀ ਕੀਤਾ ਗਿਆ ਸੀਗਾ ਤੇ ਹੁਣ ਆ ਕੇ।
ਉਹ ਕਹਿੰਦੇ ਕਰੋੜਾਂ ਰੁਪਈਆ ਲਾ ਕੇ ਇਸ਼ਤਿਹਾਰ ਦਿੱਤੇ ਨੇ ਅਖਬਾਰਾਂ 'ਚ ਤੇ ਬੋਰਡਾਂ 'ਚ, ਇਹਦੀ ਕੀ ਲੋੜ ਸੀ?
ਗੱਲ ਇਹ ਆ, ਮੈਂ ਤਾਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਵੀ ਇਹਨਾਂ ਲੋਕਾਂ ਨੇ ਹਮੇਸ਼ਾ ਖਲਲ ਹੀ ਪਾਉਣਾ ਹੁੰਦਾ। ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ, ਸਾਡਾ ਕੰਮ ਆ ਕੰਮ ਕਰਨਾ। ਠੀਕ ਆ, ਅਸੀਂ ਕੰਮ ਕਰਕੇ ਆਪਣੀ ਲਕੀਰ ਵੱਡੀ ਕਰ ਰਹੇ ਹਾਂ। ਠੀਕ ਆ, ਇਹ ਸਾਡਾ ਵਿਰੋਧ ਕਰਕੇ ਆਪਣੀ ਲਕੀਰ ਜਿਹੜੀ ਇਹਨਾਂ ਦੀ ਸੀਗੀ ਉਹ ਵੀ ਆਪ ਹੀ ਮਿਟਾਈ ਜਾਂਦੇ ਨੇ। ਇਸ ਕਰਕੇ ਮੇਰਾ ਖਿਆਲ ਆਪਾਂ ਇਹ ਵਿਹਲੇ ਲੋਕ ਨੇ, ਲੋਕਾਂ ਨੇ ਨਕਾਰੇ ਹੋਏ ਨੇ, ਤੇ ਮੇਰਾ ਖਿਆਲ ਇਹਨਾਂ ਬਾਰੇ ਹੁਣ ਆਪਾਂ ਨੂੰ ਚਰਚਾ ਨਾ ਕਰੀਏ ਤੇ ਆਪਾਂ ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਹਲਕੇ ਬਾਰੇ ਡਿਵੈਲਪਮੈਂਟ ਦੀਆਂ ਔਰ ਆਪਣੇ ਲੋਕਾਂ ਦੇ ਦੁੱਖ ਸੁੱਖ ਦੀਆਂ ਗੱਲਾਂ ਕਰੀਏ, ਉਹਦੇ 'ਚ ਮੇਰਾ ਖਿਆਲ ਜ਼ਿਆਦਾ ਬਿਹਤਰੀ ਆ।
5 ਤਰੀਕ ਨੂੰ ਗ੍ਰਿਫਤਾਰੀ ਦੇਣ ਜਾ ਰਹੇ ਨੇ ਕਿਤੇ ਨਾ ਕਿਤੇ ਉਹ।
ਨਹੀਂ, ਉਹ ਕਿਹੜਾ ਕੀ ਕਹਿੰਦੇ ਤੋਂ ਬੜੀ ਕਾਰਗਿਲ ਦੀ ਜੰਗ ਜਿੱਤ ਕੇ ਆਇਆ, ਠੀਕ ਆ। ਤੇ ਜੇ ਉਹ ਗ੍ਰਿਫਤਾਰੀ ਤਾਂ ਇਹ ਹੁੰਦੀ ਆ ਵੀ ਬੜੀ ਵੱਡੇ ਮੋਰਚੇ ਲਾ ਕੇ ਆਏ ਨੇ ਉਹ। ਉਹ ਤਾਂ ਪਹਿਲੇ ਹੀ ਇੱਕ ਭਗੌੜੇ ਨੇ, 4.5 4.75 ਸਾਲ ਬਾਅਦ ਅੱਜ ਆ ਕੇ ਲੋਕਾਂ 'ਚ ਤੁਸੀਂ ਕਰਦੇ ਹੋ ਤੇ ਉਹਦੇ ਨਾਲ ਮੇਰਾ ਖਿਆਲ ਆ ਵੀ ਲੋਕੀ ਵੀ ਸਮਝਦੇ ਨੇ ਇਸ ਚੀਜ਼ ਨੂੰ ਵੀ ਅਸੀਂ ਵੀ ਲੋਕਾਂ 'ਚ ਰਹਿੰਦੇ ਹਾਂ। ਦੇਖੋ, ਪਰਿਵਾਰ ਜਿੱਥੇ ਸਾਨੂੰ ਕੋਈ ਬੁਲਾਉਂਦਾ ਸੀ ਆਉਂਦੇ ਨਹੀਂ।
ਦੇਖੋ, ਅੱਜ ਮਲੇਰਕੋਟਲਾ ਹਾਊਸ ਨੇ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ Gurpreet Gogi ਜੀ ਨੂੰ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਤਾਰੀਫਾਂ ਨੇ, ਜਿਹੜੇ ਉਹਨਾਂ ਦੇ ਕੰਮ ਨੇ, ਉਹ ਬੋਲਣੇ ਸ਼ੁਰੂ ਹੋ ਚੁੱਕੇ ਨੇ। ਉਸੇ ਸਿਲਸਿਲੇ ਦੇ ਵਿੱਚ ਅੱਜ ਆਪਣੀਆਂ ਮੁਸ਼ਕਲਾਂ ਨੂੰ, ਆਪਣੇ ਕੰਮਾਂ ਨੂੰ ਲੈ ਕੇ ਉਹਨਾਂ ਨੂੰ ਇੱਥੇ ਬੁਲਾਇਆ ਔਰ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ। ਔਰ ਮੈਂ ਇਹ ਸਮਝਦਾ ਕਿ ਬਹੁਤ ਹੀ ਜਲਦ, ਕਿਉਂਕਿ ਇਹ ਇੱਕ ਸਾਡਾ ਐਸਾ ਲੀਡਰ ਹੈ ਵੀ ਜਿਹੜਾ ਇੰਨਾ ਤੱਕੜ ਹੈ ਵੀ ਇਹ ਕੰਮ ਕਿਵੇਂ ਹੁੰਦੇ ਨੇ ਔਰ ਕਿਵੇਂ ਕਰਾਣੇ ਨੇ, ਉਹਨੂੰ ਆਂਦੇ ਨੇ, ਔਰ ਇਹ ਬਹੁਤ ਜਲਦੀ ਜਿਹੜੇ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੇ ਸੋਲਵ ਕਰ ਦੇਣੀਆਂ। ਔਰ ਅਸੀਂ ਫੇਰ ਇਸੇ ਤਰ੍ਹਾਂ ਧੰਨਵਾਦ, ਹੁਣ ਅੱਜ ਤਾਂ ਸਮੱਸਿਆ ਲਈ ਬੁਲਾਇਆ ਸੀ, ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਧੰਨਵਾਦ ਕਰਨ ਲਈ ਬੁਲਾਵਾਂਗੇ।